ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜਾਣਦੇ ਹਾਂ ਬਾਸਮਤੀ ਦੇ ਤਾਜ਼ਾ ਰੇਟਾਂ ਦੇ ਬਾਰੇ। ਕਰਨਾਲ ਮੰਡੀ ਦੇ ਵਿੱਚ 1509 ਦਾ ਰੇਟ 2500 ਰੁਪਏ ਲੱਗਿਆ। ਲਾਡਵਾਂ ਮੰਡੀ ਦੇ ਵਿੱਚ 1509 ਦਾ ਰੇਟ 2505 ਰੁਪਏ ਲੱਗਿਆ। ਨਰੇਲਾ ਮੰਡੀ ਦੇ ਵਿੱਚ 1509 ਦਾ ਰੇਟ 2425 ਰੁਪਏ ਲੱਗਿਆ। ਡਬਰਾ ਮੰਡੀ ਦੇ ਵਿੱਚ 1509 ਦਾ ਰੇਟ 2400 ਰੁਪਏ ਲੱਗਿਆ। ਖੈਰ ਮੰਡੀ ਦੇ ਵਿੱਚ 1509 ਦਾ ਰੇਟ 2300 ਰੁਪਏ ਲੱਗਿਆ। ਤਰਾਵੜੀ ਮੰਡੀ ਦੇ ਵਿੱਚ 1509 ਦਾ ਰੇਟ 2410 ਰੁਪਏ ਲੱਗਿਆ। ਇੰਦਰੀ ਮੰਡੀ ਦੇ ਵਿੱਚ 1509 ਦਾ ਰੇਟ 2400 ਰੁਪਏ ਲੱਗਿਆ। ਜਗਾਧਰੀ ਮੰਡੀ ਦੇ ਵਿੱਚ 1509 ਦਾ ਰੇਟ 2321 ਰੁਪਏ ਲੱਗਿਆ। ਟੋਹਾਣਾ ਦੇ ਵਿੱਚ 1509 ਦਾ ਰੇਟ 2315 ਲੱਗਿਆ। ਦਾਦਰੀ ਮੰਡੀ ਦੇ ਵਿੱਚ 1509 ਦਾ ਰੇਟ 2251 ਰੁਪਏ ਲੱਗਿਆ। ਬੁਲੰਦ ਸ਼ਹਿਰ ਦੇ ਵਿੱਚ 1509 ਦਾ ਰੇਟ 2000 ਤੋਂ ਲੈ ਕੇ 2430 ਰੁਪਏ ਤੱਕ ਲੱਗਿਆ। ਬਾਸਮਤੀ ਦੇ ਤਾਜ਼ਾ ਰੇਟ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ।